ਲੋ ਜੀ, ਬਾਬਾ ਜੀ ਆਏ ਆ।
ਤੇ ਜੇ ਇਹਨਾਂ ਸਰਕਾਰਾਂ ਦੇ ਅੰਡਰ ਚ ਆਏਗੀ, ਉਹਨਾਂ ਨੇ ਕਿੱਥੇ ਗਏ ਬੱਚੇ ਗਰੀਬ ਨੂੰ ਪੜ੍ਹਨ ਦੇਣਾ?
ਠੀਕ ਹੈ। ਲੋ ਜੀ, ਇਹ ਹੈ ਜੀ ਧਰਨਾ ਇਹਨਾਂ ਨੇ ਲਗਾ ਰੱਖਿਆ ਤੇ ਰੋਡ ਬਲੌਕ ਕਰੇ ਹੋਏ ਆ, ਜਿਹੜੇ ਯੂਨੀਵਰਸਿਟੀ ਅੰਦਰ ਜਾਣ ਨਹੀਂ ਦੇ ਰਹੇ। ਅਸੀਂ ਵੀ ਇੱਥੇ ਪਹੁੰਚੇ ਸੀ, ਪ੍ਰੋਟੈਸਟ ਦੇ ਵਿੱਚ ਸਾਥ ਦੇ ਰਹੇ ਆ ਸਾਰੇ ਲੋਕਾਂ ਦਾ। ਨਾਲ ਹੀ ਇੱਧਰ ਜੀ ਗੁਰਦੁਆਰਾ ਸਾਹਿਬ ਤੇ ਨਾਲ ਹੀ ਹੋਮਲੈਂਡ। ਇਹ ਮੇਨ ਚੌਂਕ ਹੈ ਜੀ ਮੋਹਾਲੀ ਦਾ। ਇਹਨੂੰ ਆਪਾਂ ਕੀਤਾ ਹੋਇਆ ਬੰਦ, ਕਿਉਂਕਿ ਅੱਗੇ ਚੰਡੀਗੜ੍ਹ ਦੇ ਰਸਤੇ ਆਲਮੋਸਟ ਸਾਰੇ ਹੀ ਬਲੌਕ ਕਰੇ ਹੋਏ ਇਹਨਾਂ ਨੇ। ਆ ਵੇਖ ਲਓ ਜੀ, ਇਹਨਾਂ ਨੇ ਮੋਹਾਲੀ ਦੇ ਰਸਤੇ ਸਾਰੇ ਹੁਣ ਬਲੌਕ ਕਰਤੇ, ਕਿਉਂਕਿ ਅੱਗੇ ਜਾਣ ਹੀ ਨਹੀਂ ਦੀ ਪਰਮਿਸ਼ਨ ਨਹੀਂ ਦੇ ਰਹੇ ਨਾ ਕੁਛ ਕੁਛ ਨਹੀਂ ਕੀਤਾ ਜਾ ਸਕਦਾ। ਤੁਸੀਂ ਆ ਵੇਖ ਲਓ, ਅਲੱਗ-ਅਲੱਗ ਸਟੂਡੈਂਟ ਪਤਾ ਨਹੀਂ ਲੁਧਿਆਣੇ ਤੋਂ, ਪੰਜਾਬ ਪੂਰੇ ਤੋਂ, ਕਿੱਥੋਂ ਕਿੱਥੋਂ ਚੱਲ ਕੇ ਆਏ ਹੋਏ ਆ, ਦੂਰੋਂ ਦੂਰੋਂ। ਸਟੂਡੈਂਟ ਬਹੁਤ ਦੂਰ ਤੋਂ ਆਏ ਆ। ਵੇਖ ਲਓ, ਰਸਤਾ ਆਮ ਲੋਕਾਂ ਨੂੰ ਪ੍ਰਭਾਵਿਤ ਹੋ ਰਹੇ ਆ। ਯੂਨੀਵਰਸਿਟੀ ਤੱਕ ਤਾਂ ਜਾਣ ਦਾ ਮੌਕਾ ਹੀ ਨਹੀਂ ਦੇ ਰਹੇ। ਜਿਹੜੇ ਯੂਨੀਵਰਸਿਟੀ ਦੇ ਅੰਦਰ ਫਸੇ ਹੋਏ ਆ, ਉਹ ਯੂਨੀਵਰਸਿਟੀ ਦੇ ਅੰਦਰ ਹੀ ਆ, ਜਿਹੜੇ ਬਾਹਰ ਆ, ਉਹ ਬਾਹਰ ਰਹਿ ਗਏ ਆ, ਕਿਉਂਕਿ ਇਹ ਸਟੂਡੈਂਟ ਦੂਰੋਂ ਦੂਰੋਂ ਆ ਕੇ ਆਪੋ ਆਪਣੀ ਰੋਸ ਪ੍ਰਦਰਸ਼ਨ ਕਿਸੇ ਵੀ ਬਹਾਨੇ ਕਰਕੇ ਦਿਖਾ ਰਹੇ ਆ। ਇਹਨਾਂ ਦਾ ਕਹਿਣਾ ਹੈ ਕਿ ਜੇ ਸਾਨੂੰ ਚੰਡੀਗੜ੍ਹ 'ਚ ਐਂਟਰੀ ਨਹੀਂ ਤਾਂ ਇਹਨਾਂ ਨੂੰ ਪੰਜਾਬ 'ਚ ਐਂਟਰੀ ਨਹੀਂ। ਇਸ ਕਰਕੇ ਰਸਤੇ, ਬਾਕੀ ਲੋਕਾਂ ਨੂੰ ਜਿਹੜੀਆਂ ਆਮ ਸਹੂਲਤਾਂ ਹੁੰਦੀਆਂ, ਉਹ ਸਹੂਲਤਾਂ ਵੀ ਦਿੱਤੀਆਂ ਹੋਈਆਂ, ਜਿਵੇਂ ਐਂਬੂਲੈਂਸ, ਸਕੂਲ ਦਾ ਰਸਤਾ, ਕੋਈ ਪੇਸ਼ੈਂਟ ਹੋ ਗਿਆ, ਕੋਈ ਸੀਰੀਅਸ, ਕੋਈ ਦੂਰ ਦੂਰ ਤੋਂ ਜਾ ਰਿਹਾ ਜਾਂ ਕੁਝ ਵੀ, ਉਹਨਾਂ ਨੂੰ ਰਸਤਾ ਪਿੱਛੇ ਦੀ ਘੁਮਾ ਕੇ ਦੱਸ ਰਹੇ ਆ, ਨਾਲੇ ਜਾ ਰਹੇ ਆ। ਆਹ ਦੇਖ ਲਓ, ਯੂ ਟਰਨ ਲੈ ਰਹੇ ਆ। ਪ੍ਰੋਟੈਸਟ ਬਹੁਤ ਹੀ ਜ਼ੋਰਾਂ ਸ਼ੋਰਾਂ ਤੇ ਆ। ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਆਪੋ ਆਪਣੇ ਸਟੇਟਸ ਲਗਾਓ, ਰੀਲਾਂ ਪਾਓ, ਤਾਂ ਜੋ ਸਰਕਾਰ ਦੇ ਕੰਨ ਤੇ ਜੂੰ ਸਰਕੇ ਤੇ ਜਿਹੜਾ ਯੂਨੀਵਰਸਿਟੀ ਦਾ ਫੈਸਲਾ ਆਪਦੇ ਵਾਪਸ ਲਏ ਤੇ ਜਿਹੜਾ ਯੂਨੀਵਰਸਿਟੀ ਪੰਜਾਬ ਦੀ, ਉਹ ਪੰਜਾਬ ਕੋਲ ਹੀ ਰਹਿ ਜਾਏ, ਕਿਉਂਕਿ ਆਪਾਂ ਵੀ ਪੜ੍ਹੇ ਆ, ਆਉਣ ਵਾਲੇ ਜਵਾਕ ਵੀ ਪੜ੍ਹਨਗੇ ਇਸ ਯੂਨੀਵਰਸਿਟੀ ਦੇ ਵਿੱਚ। ਜੇ ਇਹਨਾਂ ਕੋਲ ਹੋ ਗਿਆ ਤਾਂ ਫਿਰ ਸਰਕਾਰਾਂ ਆਪਾਂ ਕਹਾਂਗੇ ਫੀਸਾਂ ਵੱਧ ਗਈਆਂ ਜਾਂ ਕੁਛ ਵੀ। ਖਾਸ ਕਰਕੇ ਐਸ ਸੀ ਤੇ ਐਸ ਟੀ ਭਾਈਚਾਰੇ ਨੂੰ ਬੇਨਤੀ ਆ, ਤੇ ਬਾਕੀ ਜਿਹੜੇ ਜਨਰਲ ਵਾਲੇ, ਉਹ ਤਾਂ ਆਲਮੋਸਟ ਪ੍ਰੋਟੈਸਟ ਦੇ ਵਿੱਚ ਵੀ ਆ ਤੇ ਸਾਥ ਪੂਰਾ ਦੇ ਰਹੇ ਆ। ਯੂਨੀਵਰਸਿਟੀ 'ਚ ਜਾਣ ਨਹੀਂ ਦੇ ਰਹੇ ਸੀ ਤੇ ਆ ਵੇਖੋ, ਸਟੂਡੈਂਟ ਨੇ ਇੱਥੇ ਹੀ ਆਪਣੇ ਰੋਸ ਪ੍ਰਦਰਸ਼ਨ ਕਰਿਆ ਆ। ਤੁਸੀਂ ਇਹ ਵੇਖ ਸਕਦੇ ਹੋ। ਆ ਵੇਖੋ, ਆ ਵੀਰ ਵੀ ਪਹੁੰਚਾ। ਆ ਵੇਖੋ, ਪੁਲਿਸ ਵਾਲੇ ਵੀ ਖੜੇ ਆ ਇੱਥੇ।
ਲੈ ਕੇ ਪਹੁੰਚੇ ਹੋਈਆਂ ਨੇ। ਵੇਖੋ, ਟੈਸਟ ਵੀਰ ਗਿੱਲ ਮਾਣੂਕੇ ਵੀ ਆਇਆ ਹੋਇਆ ਇੱਥੇ ਟੈਸਟ ਸੋਹਾਣਾ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ। ਸਾਰੇ ਰੋਡ ਬਲੌਕ ਕੀਤੇ ਹੋਏ ਆ। ਵੇਖ ਲਓ, ਵਧੀਆ ਧਰਨਾ ਪ੍ਰਦਰਸ਼ਨ ਚੱਲ ਰਹੀ ਸੀ। ਆ ਵੇਖ ਲਓ, ਵੱਡਾ ਟਰਾਲਾ, ਇਹ ਮੁੜਨ 'ਚ ਬਹੁਤ ਦਿੱਕਤ ਹੋ ਰਹੀ ਸੀ ਇਹਨਾਂ ਨੂੰ, ਇਸ ਕਰਕੇ ਸਿੱਧਾ ਲੰਘਾਇਆ ਜਾ ਰਿਹਾ।
ਉਸਨ ਪਾਲ ਤੇ ਹੀ ਨਾ ਆਉਂਦਾ ਕੁਕੜੇ ਨੂੰ ਧਿਆਨ ਕਰਨਾ ਦੇਖਭਾਲ ਗਏ ਤਾਂ ਮੇਰੇ ਵੱਲ ਮੋਟਰਸਾਈਕਲ ਨੇ ਧੋਖਾ।
ਵੀਡੀਓ ਦੇ ਨਾਲ ਜੁੜੇ ਰਹੋ ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਇਹ ਵੀਰ ਗਿੱਲ ਮਾਣੂਕੇ ਜੋ ਸਾਰਿਆਂ ਦੀ ਪ੍ਰਸ਼ਾਸਨ ਵੱਲੋਂ ਪੁਲਿਸ ਤੇ ਆਮ ਪਬਲਿਕ ਵੀ ਬਹੁਤ ਆਈ ਹੋਈ ਹੈ। ਨਾਲੇ ਇੱਥੇ ਸਿੱਖ ਸੰਗਤਾਂ ਵੱਲੋਂ ਪ੍ਰਸ਼ਾਦਾ, ਚਾਹ ਦਾ ਲੰਗਰ ਦਿੱਤਾ ਗਿਆ ਤਾਂ ਜੋ ਪ੍ਰਦਰਸ਼ਨਕਾਰੀਆਂ ਲਈ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆ ਸਕੇ। ਰੋਡ ਹੋਮਲੈਂਡ ਵਾਲਾ ਵੀ ਬਲੌਕ ਕੀਤਾ ਹੋਇਆ, ਉਹ ਵੀ ਬਸ ਇੱਕ ਬਾਈਪਾਸ ਦਿੱਤਾ ਆ ਤੇ ਉਹਦੇ ਵਿੱਚ ਜਾਣ ਨੂੰ ਰਸਤਾ ਦੂਰ ਤੋਂ ਦੂਰ ਤੇ ਜਾ ਰਹੇ ਆ ਲੋਕ। ਐਂਬੂਲੈਂਸ ਹੋ ਗਈ, ਸਕੂਲ ਵੈਨ ਹੋ ਗਈ, ਬੱਚਿਆਂ ਨੂੰ ਇਹ ਮੋਰਚਾ ਯੂਨੀਵਰਸਿਟੀ ਦੇ ਗਲਤ ਗਾਈਡਲਾਈਨ ਦੀ ਵਜ੍ਹਾ ਕਾਰਨ ਲਗਾਇਆ ਗਿਆ। ਜੋ ਚੰਡੀਗੜ੍ਹ ਪ੍ਰਸ਼ਾਸਨ ਹੈ, ਚੰਡੀਗੜ੍ਹ ਦੇ ਅੰਦਰ ਐਂਟਰ ਨਹੀਂ ਹੋਣ ਦੇ ਰਿਹਾ। ਇਹ ਦੇਖੋ, ਹੋਮਲੈਂਡ ਦੇ ਬਾਹਰ ਵੀ ਰੋਸ ਪੂਰਾ ਚੱਲ ਰਿਹਾ ਜੀ, ਨਹੀਂ ਜਾਣ ਦੇ ਰਿਹਾ। ਬਸ ਸਲਿੱਪ ਰੋਡ ਤੋਂ ਐਂਟਰ ਕਰਾ ਕੇ ਘੁਮਾ ਕੇ ਜਾਣ ਲਈ ਕਹਿ ਰਹੇ ਆ। ਲੋਕਾਂ ਨੂੰ ਮੁਸ਼ਕਲਾਂ ਤਾਂ ਆ ਰਹੀਆਂ ਨੇ, ਪਰ ਕਿਤੇ ਨਾ ਕਿਤੇ ਲੋਕ ਸਾਨੂੰ ਸਾਥ ਦੇਣ ਲਈ ਵੀ ਕਹਿੰਦੇ ਆ ਵੀ ਬਹੁਤ ਵਧੀਆ, ਯੂਨੀਵਰਸਿਟੀ ਕਿਸੇ ਐਰੇ ਗੈਰੇ ਦੇ ਹੱਥ 'ਚ ਨਹੀਂ ਜਾਣੀ ਚਾਹੀਦੀ, ਕਿਉਂਕਿ ਆਪਣਾ ਪੰਜਾਬ ਨਾਅਰਾ ਹੁੰਦਾ ਸੀ, ਪੜ੍ਹੋ ਪੰਜਾਬ, ਵਧੋ ਪੰਜਾਬ। ਵੀ ਅੱਜ ਆਪਾਂ ਪੜ੍ਹਾਈ ਖਾਤਰ ਵੀ ਕੁਛ ਨਹੀਂ ਕਰ ਸਕਦੇ ਤਾਂ ਫਿਰ ਆਪਾਂ ਕੁਛ ਵੀ ਨਹੀਂ ਕਰ ਸਕਦੇ। ਆ ਵੇਖੋ, ਸਾਰੇ ਵੀਰ ਧਰਨਾ ਲਾਈ ਬੈਠੇ ਨੇ। ਕੁਝ ਕੁ ਜਿਨ੍ਹਾਂ ਨੂੰ ਜ਼ਿਆਦਾ ਐਮਰਜੈਂਸੀ ਹੈ, ਉਹਨਾਂ ਨੂੰ ਗੱਡੀਆਂ ਟਪਾਈਆਂ ਜਾ ਰਹੀਆਂ ਨੇ। ਬਾਕੀ ਸੰਗਤਾਂ ਵੱਲੋਂ ਪੂਰਾ ਰੋਸ ਪ੍ਰਦਰਸ਼ਨ, ਪ੍ਰਸ਼ਾਸਨ ਵੱਲੋਂ ਪੁਲਿਸ ਮੁਲਾਜ਼ਮ ਵੀ ਆਏ ਹੋਏ ਇੱਥੇ। ਵੇਖ ਲਓ ਵਾਰ ਵਾਰ ਤੁਸੀਂ ਗੁਰਦੁਆਰਾ ਸਾਹਿਬ ਵੀਡੀਓ।
ਇਹ ਸਾਡਾ ਹੱਕ ਹੈ, ਅਸੀਂ ਇੱਥੇ ਬੈਠੇ ਹਾਂ ਜਦੋਂ ਤੱਕ ਸਾਨੂੰ ਸਾਡਾ ਹੱਕ ਨਹੀਂ ਮਿਲ ਸਕਦਾ।
ਨਹੀਂ ਮਿਲ ਮਿਲ ਸਕਦਾ। ਅਸੀਂ ਇਸ ਕਰਕੇ ਪ੍ਰਦਰਸ਼ਨ ਕਰ ਰਹੇ ਹਾਂ।
ਕਿਉਂਕਿ ਪੰਜਾਬ ਯੂਨੀਵਰਸਿਟੀ 'ਚ ਮੇਰੀ ਵੀ ਐਡਮਿਸ਼ਨ ਚੱਲ ਰਹੀ ਹੈ।
ਹਾਂ,
ਪੰਜਾਬ ਯੂਨੀਵਰਸਿਟੀ ਦੇ ਸਿਰ 'ਤੇ ਅਸੀਂ ਹਾਂ।
ਬਿਲਕੁਲ ਜੀ। ਜਿੰਨੇ ਵੀ ਸਾਡੇ ਗੌਰਮੈਂਟ ਸਕੂਲ ਨੇ, ਉਹ ਯੂਨੀਵਰਸਿਟੀ ਦੇ ਅੰਡਰ ਹੀ ਆਉਂਦੇ ਨੇ। ਇਸ ਕਰਕੇ ਯੂਨੀਵਰਸਿਟੀ ਦੇ ਨਾਲ ਆਪਾਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਸਟੂਡੈਂਟ ਵੱਲੋਂ ਪੂਰਾ ਰੋਸ ਪ੍ਰਦਰਸ਼ਨ ਹੈ ਜੀ, ਪੂਰਾ ਸੈਂਟਰ ਸਰਕਾਰ ਖਿਲਾਫ। ਇਹ ਅੱਜ ਦੀ ਜੰਗ ਨਹੀਂ, ਇਹ ਬੜੇ ਟਾਈਮਾਂ ਦੀ ਜੰਗ ਚੱਲਦੀ ਆ ਰਹੀ ਹੈ। ਲਓ ਜੀ, ਆਹ ਵੇਖ ਲਓ, ਇਹਨਾਂ ਨੇ ਰਸਤੇ ਬੰਦ ਕਰ ਰਹੇ ਹੋਏ ਨੇ। ਟਾਈਮ ਸ਼ਾਮ ਦੇ ਪੰਜ ਵੱਜਣ ਵਾਲੇ ਹੋ ਗਿਆ ਜੀ। ਪੂਰਾ ਹੀ ਰਸਤਾ ਬਲੌਕ ਹੈ। ਅਸੀਂ ਵੀ ਹੁਣ ਅੱਗੇ ਪਿੱਛੇ ਹੁੰਦੇ ਹਾਂ ਤਾਂ ਜੋ ਥੋੜ੍ਹਾ ਜਿਹਾ ਸਾਨੂੰ ਹੋਰ ਲੋਕੇਸ਼ਨਾਂ 'ਤੇ ਜਾ ਕੇ ਪਤਾ ਲੱਗ ਸਕੇ। ਕੁਛ ਸਿਹਤ ਠੀਕ ਨਹੀਂ ਹੈਗੀ, ਇਸ ਦੀ ਵਜ੍ਹਾ ਕਾਰਨ ਸਾਨੂੰ ਜਾਣਾ ਪੈ ਰਿਹਾ। ਲਓ ਜੀ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਟੇਕਦੇ ਆ ਮੱਥਾ ਤੇ ਚੱਲਦੇ ਆ ਆਪਾਂ ਨੈਕਸਟ ਵਲੌਗ ਵੱਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।